ਹਲਕਾ ਤਰਨ ਤਰਨ ਦੇ ਪਿੰਡ ਪਿੰਡ ਮੀਆਪੁਰ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਜਿਹੜੇ ਉਮੀਦਵਾਰ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਬੋਰਡ ਦੇ ਪਿੱਛੇ ਲਿਖਿਆ ਏ ਝਾੜੂ ਨੇ 4 ਸਾਲ ਲਾਏ ਲਾਰੇ ਹੁਣ ਪ੍ਰਿੰਸੀਪਲ ਕਰਵਾਉ ਕੰਮ ਸਾਰੇ ਇਹ ਬੋਰਡ ਤੋਂ ਸਿੱਧ ਹੋ ਜਾਂਦਾ ਏ ਕਿ ਆਮ ਆਦਮੀ ਪਾਰਟੀ ਨੇ ਲਾਰਿਆਂ ਤੋਂ ਲਾਵਾ ਹੋਰ ਕੁਝ ਨਹੀਂ ਕੀਤਾ ਸਿਰਫ ਲਾਰੇ ਹੀ ਦਿੱਤੇ ਨੇ ਅੱਜ ਜੋ ਪੰਜਾਬ ਪੂਰਾ ਹੜਾਂ ਦੀ ਮਾਰ ਚੱਲਦਾ ਪਿਆ ਏ ਉਹ ਵੀ ਇਹਨਾਂ ਦੀ ਦੇਣ ਹੈ ਜੇ ਇਹਨਾਂ ਨੇ ਟਾਈਮ ਸਿਰ ਕੰਮ ਕੀਤੇ ਹੁੰਦੇ ਤੇ ਅੱਜ ਜਿਹੜਾ ਪੰਜਾਬ ਤੇ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਬਚ ਜਾਣਾ ਸੀ ਸੁਖਵੀਰ ਬਾਦਲ ਜੀ ਨੇ ਆਪਣੀ ਸਪੀਚ ਦੇ ਦੌਰਾਨ ਕਿਹਾ ਏ ਕਿ ਪਿੰਡ ਮੀਆਂਪੁਰ ਤੋਂ ਇੱਕ ਇਹੋ ਜਿਹੀ ਚੰਗਿਆੜੀ ਉੱਠੇਗੀ ਜੋ ਪੂਰੇ ਪੰਜਾਬ ਦੇ ਵਿੱਚ ਪੰਬੜ ਬਣੇਗੀ ਤਾਂ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਸੋ ਆਹ ਆਪਾਂ ਗੱਲਬਾਤ ਕਰਦੇ ਆ ਸੁਖਬੀਰ ਬਾਦਲ ਜੀ ਦੇ ਨਾਲ ਉਹਨਾਂ ਨੇ ਹੋਰ ਕੀ-ਕਿਆ ਤੁਸੀਂ ਦੇਖਦੇ ਰਹੋ ਜੀਡੀਐਸ ਨਿਊ ਚੈਨਲ ਦੇ ਨਾਲ ਪੱਤਰਕਾਰ ਬਾਬਾ ਗੁਰਦੇਵਾਲ ਸਿੰਘ ਦੀ ਵਿਸ਼ੇਸ਼ ਰਿਪੋਰਟ ਸਾਡੇ ਪੰਜਾਬ ਪੰਜਾਬੀ ਪੰਜਾਬੀਆਂ ਦਾ ਮਾਣ ਸਰਦਾਰ ਸੁਖਬੀਰ ਸਿੰਘ ਜੀ ਬਾਦਲਕ ਸਾਹਿਬ ਉਹਨਾਂ ਦੇ ਨਾਲ ਸਟੇਜ ਤੇ ਵਿਰਾਜਮਾਨ ਸਾਡੇ ਮਾਤਾ ਮਜੀਤ ਕੌਰ ਜੀ ਬਾਠ ਬੀਬੀ ਸੁਖਵਿੰਦਰ ਕੌਰ ਜੀ ਰੰਦਾਵਾ ਜੀ ਵੀ ਨਛੱਤਰ ਸਿੰਘ ਜੀ ਔਰ ਪਿੰਡ ਮੀਆਂਪੁਰ ਦੀ ਸਾਥ ਸੰਗਤ ਜੋ ਹਮੇਸ਼ਾ ਹੀ ਸਾਡੇ ਇਸ ਪਰਿਵਾਰ ਦਾ ਆਪਣਾ ਪਰਿਵਾਰ ਬਣ ਕੇ ਹਮੇਸ਼ਾ ਨਾਲ ਨਿਭਦੇ ਰਹੇ ਜੇ ਸਤਿਕਾਰਯੋਗ ਵੀਰੋ ਬਜ਼ੁਰਗੋ ਸਾਡੀਆਂ ਮਾਤਾਵਾਂ ਪੈਣਾ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਮਦਮਕਸੀ ਫਤਹਿ ਬਣਾਈਏ ਦੀ ਵਾਹਿਗੁਰੂ ਜੀ ਪਾਏ ਗੁਰੂ ਜੀ ਦੀ ਕਿਰਤ ਕੇਵਲ 1 ਮਿੰਟ ਦਾ ਸਮਾਂ ਕਹਿ ਮੈਂ ਦਸਨਾ ਚਾਹਨਾ ਪ੍ਰਧਾਨ ਸਾਹਿਬ ਕਿ ਮੇਰੇ ਤੋਂ ਪਹਿਲਾਂ ਵੀ ਸਤਕਾਰ ਉਹ ਮੀਰ ਜੀ ਜ਼ਿਕਰ ਕਰਕੇ ਗਏ ਨੇ ਪਿੰਡ ਮੀਆਂਪੁਰ ਉਹ ਆ ਔਰ ਇੱਥੋਂ ਦੀ ਸੰਗਤ ਉਹ ਆ ਜਿਸ ਦੀ ਸੇਵਾ ਇੱਕ ਪਰਿਵਾਰ ਕਰ ਰਿਹਾ ਹੈ ਉਹ ਪਰਿਵਾਰ ਹਰ ਇਲੈਕਸ਼ਨ ਚਾਹੇ 2017 2022 2024 ਇਸ ਪਰਿਵਾਰ ਦੇ ਵਿੱਚੋਂ ਦਾ ਟਾਂਕ ਅਜਿਹਾ ਹੈ ਕਿ ਪਿੰਡ ਮੀਆਪੁਰ ਦਾ ਹਰੇਕ ਵਾਸੀ ਉਸ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਦਾ ਗੋਲੇ ਸੋਨਿਆ ਸੋਨਿਆ ਆਮਨ ਸਾਹਿਬ ਜਦੋਂ ਵੀ ਇਲੈਕਸ਼ਨ ਆਉਂਦੀ ਰਹੀ ਹੈ ਇਹ ਪਿੰਡ 161 ਹੋ ਕੇ ਇੱਕ ਪਾਸੇ ਫਤਵਾ ਦਿੰਦਾ ਹੈ ਔਰ ਅੱਜ ਪਿੰਡ ਮੀਆਂਪੁਰ ਵਾਲਿਓ ਤੁਹਾਡੇ ਸਾਰੇ ਦੇ ਉੱਤੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਸਤਕਾਰਯੋਗ ਸਰਦਾਰ ਸੁਪੀਰ ਸਿੰਘ ਦੀ ਬਾਦਲ ਸਾਹਿਬ ਨੇ ਦਿੱਤੀ ਹੈ ਕਿ ਸਤਕਾਰਯੋਗ ਬੀਬੀ ਸੁਖਮਿੰਦਰ Kaur ਜੀ ਨੂੰ ਸਾਡੇ ਇਸ ਹਲਕੇ ਤੋਂ ਰਿਪ੍ਰੀਜ਼ੈਂਟ ਕਰਨ ਦੇ ਲਈ ਮੌਕਾ ਦਿੱਤਾ ਹੈ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਜਨਮ ਦੇ ਵਿੱਚ ਜਦੋਂ ਇੱਥੇ ਪ੍ਰੋਗਰਾਮ ਹੋਇਆ ਰੈਲੀ ਹੋਈ ਸੀ ਤੁਸੀਂ ਬੜੇ ਵੱਡੇ ਇਕੱਠ ਕੀਤੇ ਔਰ ਹੁਣ ਜੋ ਹੰਗਾਰਾ ਮਿਲ ਰਿਹਾ ਹੈ ਪਰਮਾਤਮਾ ਕਿਰਪਾ ਕਰੇ ਬਾਜੂ ਸਾਹਿਬ ਪਿੰਡ ਮੀਆਂਪੁਰ ਔਰ ਆਲੇ ਦਿਵਾਲੇ ਵਾਲੇ ਪਿੰਡ ਪਿੰਡ ਇਕੱਠਾ ਪਿੰਡ ਕਸੇਲ ਔਰ ਤਿੰਨੀ ਵੀ ਬੈਲਟ ਇਹ ਇੱਕ ਪਾਸੜ ਸਰੋਨੀ ਕੱਕਾ ਲੀਦਰ ਨੂੰ ਲੀਡ ਦਵਾਵੇਗੀ ਮੈਂ ਇਸ ਦਰ ਦਾ ਤੁਹਾਨੂੰ ਧੰਨ ਕਰਤਾ ਬਦਦਾਨ ਔਰ ਬਾਜੂ ਸਾਹਿਬ ਤੁਹਾਡੇ ਕੀ ਆਉਂਦੇ ਗੋਟਾਨਪੁਰ ਸ਼ੁਕਰੀਆ ਤੁਸੀਂ ਆਪਣੇ ਰਜੀਮਾ ਪਰੇ ਸਮੇਂ ਚ ਵਿਸ਼ੇਸ਼ ਗੱਲਤੇ ਹਲਕੇ ਤਰੰਤਾ ਨੂੰ ਤੁਸੀਂ ਤਵੱਜੋ ਦੇ ਰਹੇ ਹੋ ਸਮਾਂ ਦੇ ਰਹੇ ਹੋ ਮੇਰੇ ਸਤਕਾਰਯੋਗ ਜਕਾਰਾ ਲੱਗੇ ਜੇ ਛੱਡਣ ਬਾਦਲ ਸਾਹਿਬ ਨੂੰ ਆਓ ਇੱਕ ਆਪਣੇ ਤੌਰ ਤੇ ਵਿਸ਼ਵਾਸ ਪਾਈਏ ਕਿ ਬਾਦਲ ਸਾਹਿਬ ਕੇਵਲ ਅੱਜ ਦਾ ਕਾਠੀ ਨਹੀਂ ਅੱਗੇ ਇਲੈਕਸ਼ਨ ਵੀ ਆਉਣຊਣੋ ਕੱਲਾ ਕੱਲਾ ਮੀਆਂਪੁਰ ਪਿੰਡ ਦਾ ਵਾਸੀ ਆਪਣੀ ਜ਼ਿੰਮੇਵਾਰੀ ਸਮਝ ਕੇ ਕੱਲਾ ਕੱਲਾ ਵੀਰ ਪ੍ਰਾਂਵਜਰ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਇਲੈਕਸ਼ਨ ਆਪ ਲੜੇਗਾ ਸਭ ਤੋਂ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ اور دو ہزار پچیس چوڑ ہوئی ہے شروع جد جد وہ شروع اکالی دل جی جیت گئے وہ اس ہلکے واحو جی کا خالص واحد بےنتی ابھی فتح بناؤ واحر جی کا خالص خالسا جی آبادی یہ اپنا اپنے حساب سے دیکھیے بہت چھوٹی ہے آج سوبا پنجاب جتھے سب تو زیادہ اپنے رہتے ہیں ਆਪਣਾ ਘਰ ਹੈ ਜੇ ਘਰ ਤਰਤੀ ਕਰੂਗਾ ਤਾਂ ਹੀ ਆਪਣਾ ਤ੍ਰਤੀ ਕਰਾਂ ਤੁਸੀਂ ਹਾਲਾਤ ਕਿਵੇਂ ਦੇਖੀ ਆ ਜੀ پورے ਆਪਣੇ ਪੰਜਾਬ ਕੀ ਹੁੰਦਾ ਸੀ ਕਿਹਨੇ ਆਪਣੇ ਜਿਹੜੇ ਇਥੇ ਲੁਕਣ ਆਏ ਆ اپنی قوم ਵਿੱਚ ਇੱਕ ਬਹੁਤ ਵੱਡੀ ਬਿਮਾਰੀ ਹੈ ਆਪਾਂ ਆਪਣੇ ਦੁਸ਼ਮਣਾਂ ਆਪਣੇ ਬਾਹਰ ਦੇ ਦੁਸ਼ਮਣਾਂ ਵੀ ਲੋੜ ਨਹੀਂ ਚੰਗੇ ਭਲੇ ਕੰਮ ਚੰਦੇ ਨੂੰ ਆਪਾਂ ਮਿੰਟਾਂ ਜੀ ਲੋਕ ਦਿੰਦਾ ਗੁਰੂ ਘਰ ਦੀ ਸੇਵਾ ਕਰਨ ਵਾਲੀ ਖਾਲਸਾ ਪੰਥ ਦੀ ਨਮਾਇਦਾ ਜਥੇਬੰਦੀ ਅਕਾਲੀ ਦਲ ਨੂੰ ਕਮਜ਼ੋਰ ਕਰਦਾ ਅੱਜ ਹਾਲਾਤ ਮੈਂ ਹੁਣੀ ਜਾ ਕੇ ਆਇਆ ਆ ਜਿਹੜੇ ਬਸਾਤਾਂ ਕਰਕੇ ਦਰਿਆਵਾਂ ਦੇ ਬੰਦ ਟੁੱਟ ਗਏ ਕੋਈ ਪੁੱਛ ਨਹੀਂ ਆਇਆ ਲੋਕੀ ਆਪਣੇ ਕੋਲ ਪੈਸਾ ਲਾ ਕੇ ਬੰਦ ਰੋਕ ਰਹੇ ਸੀ ਪਰ ਸਰਕਾਰ ਦਾ ਕੋਈ ਨਮਾਇੰਦਾ ਨਹੀਂ ਕਿਉਂ ਕਿਉਂਕਿ ਉਹ ਆਪਣੇ ਨਹੀਂ ਹੈ ਕੋਈ ਕਿੱਥੇ ਲੁਕਟਾ ਨਹੀਂ ਹੈ ਤੁਸੀਂ ਸਾਰੇ ਜਾਣਦੇ ਹੋ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ ਕੋਈ ਜੀ ਤਕਲੀਫ ਆਉਂਦੀ ਉਹ ਤਕਲੀਫ ਤੋਂ ਪਹਿਲੇ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਆ ਜਿਹੜੇ ਆਪਾਂ ਦਿੱਲੀੋਂ ਲਿਆਉਂਦੇ ਆ ਆ ਪਹਿਲੇ ਕਿ ਆਏ ਆ ਇਹ ਕੇ ਲੋਕਾਂ ਨੂੰ ਆਪਾਂ ਮੰਮਲੇ ਬਣਾਤਾ ਜਿਹੜੇ ਸਰਪੰਚ ਨਹੀਂ ਬਣ ਸਕਦੇ ਸੀ ਇੱਕ ਤੂਫਾਨ ਨਾਲ ਇੱਕ ਵਾੜੇ ਤੋਂ ਤੇ ਅੱਜ ਪੰਜਾਬ ਫਰਮਾਨ ਕਰ ਦਿੱਤਾ ਮਾਜਮ ਪੰਚਾ ਗੜਾ ਕਿਤੇ ਤੁਸੀਂ ਸੋਚਿਆ ਜੇ ਅਕਾਲੀ ਪਾਰਟੀ ਨਾ ਹੁੰਦੀ ਆਪਣਾ ਕੀ ਹੁੰਨਾ ਸੀ

کیوں کہ ہم تو سبتھی ہے کہ ساٹھ کی محبت کی چیز ہے یہی نرک آپ کو بہتا ہے آپ پیلویں منیا تھوٹے پھنڈا جنہیں ہوں کیوں سی مسپ حسنا دے گی ہونی سی آپ منیا پھنڈا جنہوں والا مسپ تو وہاں والا کا لیدل ہے آدل سار محبت باتی آج اے, ٹیک, اے ٹیکس رکھتا ہوں تا سو ਇੱਥੇ ਮਾਫ ਕਰਨਾ ਅਕਾਲੀ ਕਰ ਰਹਾ ਆ ਲਿੰਕ ਕਰੋੜਾ ਪਹਿਲੇ ਨਹੀਂ ਹੁੰਦੀ ਸੀ ਲਿੰਕ ਕਰੋੜਾ ਕਰੋੜਾ ਸਾਰਾ ਪੈਸਾ ਲਿੰਕ ਕਰੋੜਾ ਤੇ ਬਣਾਇਆ ਪਾਇਆ ਅਕਾਲੀ ਦਲ ਕਿਉਂਗੀ ਕਾਲੀ ਦਲ ਥੋੜੇ ਵਿੱਚੋਂ ਨਿਕਲਿਆ ਸਾਨੂੰ ਦਮ ਦਾ ਸਾਨੂੰ ਪਤਾ ਹੈ ਤੁਹਾਨੂੰ ਮੁਸ਼ਕਿਲ ਕੀ ਹੈ ਉਹਨਾਂ ਕੇਜ ਦੀਵਾਰੋਂ ਪਤਾ ਕੋਈ ਕੇਜ ਦੀਵਾਰੋਂ ਫੇਕਣਾ ਆ ਗਰੀਬ ਨੂੰ ਪਹਿਲੇ ਧਰਮਸ਼ਾਲਾ ਦਕਾਨੀ ਖਾਟਲੇ ਜੀ ਜਿਹੜੀ ਧਰਮਸ਼ਾਲਾ ਬਣਾਉਣ ਦੀ ਸਕੀਮ ਵੀ ਵੱਡੇ ਬਾਦਲ ਸਾਹਿਬ ਲੈ ਕੇ ਆਏ। ਬਾਰੇ ਬਜ਼ੁਰਖਾਂ ਨੂੰ ਹਿੰਦੁਸਤਾਨ ਵਿੱਚ ਪਹਿਲਾ ਸੁਪਾ ਜਿੱਥੇ ਪੈਨਸ਼ਨ ਸ਼ੁਰੂ ਹੋਈ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਬਜ਼ੁਰਖਾਂ ਦੀ ਪੈਨਸ਼ਨ ਜਿਹੜੀ ਅੱਜ ਤੱਕ ਚੱਲੀ। ਬੋਲੇ ਸੋ ਨਿਆ ਧਰਮ ਆਟਾ ਦਾ ਸਕੀਮ ਸ਼ਮਿਲ ਦੀ ਸਕੀਮ ایسی بچوں نے مرد پر ہوں دو سو یونٹ بجلی ماں کم دی سکیم سارا کسی کالی در دیا ساریا بانو ہی پی ہیں میڈیکل انشورنس تو میں اتنا حوصلہ سی کوئی آپ پت آیا تھی تو پتا سی کہ اپنی سرکار ہے کالی در سرکار نہیں اپنی آئے کالی پاک بڑی جاؤ گی ان دونوں کوئی حوصلہ ہے ان بچارے میں کو کوئی بچارے امید نہیں کہ سرکار ਕਿਉਂਕਿ ਉਹ ਸਰਕਾਰ ਦਿੱਲੀ ਨਹੀਂ ਉਹ ਪੰਜਾਬ ਪ੍ਰਤੀ ਜਜ਼ਬਾ ਹੀ ਹੈ ਨਹੀਂ ਉਹ ਦਲੁੱਟ ਨਹੀਂ ਆਪਾਂ 5 ਸਾਲ ਦਿੱਤੇ ਉਹਨਾਂ ਨੇ ਇੱਕ ਅੰਦਰ ਕੰਮ ਜੁਲੂ ਕੀਤਾ ਚਲੇ ਜਾ ਕਾਂਗਰਸੀ ਵੀ ਜਦੋਂ ਹੁੰਦੀ ਹੈ ਮੈਂ ਤੁਹਾਨੂੰ ਇੰਨਾ ਦੱਸਦਾ ਤੁਸੀਂ ਆ ਵੀ ਦੇਖ ਲਓ ਤਜਰਬਾ ਕਰਨੇ ਕਰੇ ਤੁਸੀਂ ਸੋਚੋ ਕਿ ਕਾਂਗਰਸ ਨੇ ਸਾਡੇ ਪੰਜਾਬ ਨੂੰ ਕੀ ਕੀਤੀ ਦੇਤੀ ਹੈ ਕੋਈ ਚੀਜ਼ ਦਾ ਨਾਮ ਹੀ ਲੈ ਲਓ ਨਹੀਂ ਤੁਹਾਨੂੰ ਅੱਜ ਦੀਆਂ ਬਿਜਲੀ ਜਿੰਨੇ ਖਰਚਨ ਕਰ ਪੰਜਾਬ ਦੇ ਅੱਜ ਤੁਹਾਨੂੰ ਪੀਂਦੀ ਹੁੰਦੀ ਹੈ ਸਾਰੀ ਕਾਲੀ ਦਰ ਨੇ ਬਣਾਇਆ ਇੱਕ ਵੀ ਕਾਂਗਰਸ ਦੀ ਦੇਣ ਨਹੀਂ ਹੈ ਅੱਜ ਦੀਆਂ ਸਰਕਾਂ ਤੁਸੀਂ ਅੰਮ੍ਰਿਤਸਰ ਤੋਂ ਦੇਖੋ ਕਿੰਨੀਆਂ ਚੌੜੀਆਂ ਲੇ ਪੂਰੇ ਪੰਜਾਬ ਪਾਤੀਆਂ ਖਾਲੀ ਦਰ ਨੇ ਤੁਸੀਂ ਐਵੇਂ ਚਲੇ ਜਾ ਜਿੰਨੇ ਆਪਣੇ ਪਵਿੱਤਰ ਸ਼ਹਿਰ ਇਹਦੇ ਕੁੜਮਾਰਾਂ ਆਪਣੇ ਗਰੁੱਪ ਬੜਾ ਜੀ ਕੰਮ ਜੋ ਪ੍ਰੋਗਰਾਮ ਸੈਰ ਹੈ ਸਾਰਿਆਂ ਦੀ ਡਿਵੈਲਪਮੈਂਟ ਤੁਸੀਂ ਇੱਥੇ ਜਾਣਦੇ ਹੋ ਤੁਸੀਂ ਕਰਨਤਾਲ ਅਸੈਂਬਲੀ ਹੈਲਪ ਕੇ ਜਾਂ ਕਰਨਤਾਲ ਸ਼ਹਿਰ ਦਾ ਕੀ ਹਾਲ ਹੋਗਾ ਉਹ ਆ ਸ਼ਾਇਦ ਨੂੰ ਮੈਨੂੰ ਯਾਦ ਹੈ ਮੈਂ ਉਹ ਦਿੱਲੀ ਸੀਪੀ ਤੋਂ ਬਾਦਸਰ ਭੇਜਿਆ ਸੀ

ਆਪ ਗੁਰੂ ਘਰ ਦੀ ਸੇਵਾ ਕਰਨ ਲਈ ਪਾਤੀ ਹੈ ਖਾਲਸਾ ਪੰਥ ਦੀ ਸੇਵਾ ਕਰਨ ਲਈ ਪਾਤੀ ਹੈ ਕਿ ਆਪਾਂ ਰੋਜ਼ਤੋਂ ਉਹਨਾਂ ਦੀ ਗੱਲਾਂ ਚਾਹ ਕੇ ਜਿਹੜੇ ਲੁਕੇ ਨੇ ਆ ਝਾੜੂ ਵਾਲਾਂ ਤੇ ਗੱਲਾਂ ਚਾਹ ਕੇ ਕਾਂਗਰਸੀਆਂ ਤੇ ਗੱਲਾਂ ਚਾਹ ਕੇ ਆ ਮੰਨ ਵਰਗੇ ਤੇ ਜਿਹੜਾ ਦਾਦੂ ਵਾਲਾ ਤੇ ਜਿਹੜੇ ਏਜੰਸੀਆਂ ਦੇ ਬੰਦੇ ਆ ਉਹਨਾਂ ਦੀ ਗੱਲਾਂ ਚਾਹ ਕੇ ਅੱਜ ਕੀ ਆ ਥੋੜੇ ਗੁਰੂ ਘਰਾਂ ਦੇ ਕਬਜ਼ਾ ਹੋਣਾ ਕੀ ਤਾਂ ਫਜ਼ੂਲ ਸਾਥ ਤੇ ਹੁਣ ਸਿੱਖ ਕੌਮ ਦੀ ਉਹ ਲੈਣੇ ਉਹਨਾਂ ਦਾ ਕੀ ਪ੍ਰੋਬਲਮ ਦਾ 15000 ਤੋਂ ਹੀ ਉਹਨਾਂ ਦਾ ਕੀ ਪ੍ਰੋਬਲਮ ਜਿੱਦਿਆ ਸਾਧ ਸਾਹਿਬ ਪੰਥੀ ਕਮੇਟੀ ਸੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਨੇ ਲੈ ਲਈ ਸ਼ਰੂਮ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੋੜ ਕੇ ਪ੍ਰਿਆਨਾ ਐ ਕੰਪਲੀਟ ਕਰ ਲਿਆ ਤੇ ਫਿਰ ਉਹ ਜਾਂ ਤੋਂਗੇ ਤੇ ਕਿਦੋਂ ਜਾਂ ਤੋਂਗੇ ਜਿਹੜੀ ਕੌਮ ਦੀ ਫੌਜ ਨਾ ਹੋਏ ਨਾ ਉਹ ਕੌਮ ਡਰ ਜਾਂਦੀ ਹੈ ਅਕਾਲੀ ਦਲ ਕੋਡੀ ਫੌਜ ਹੈ ਸਮਝੋ ਜੇ ਹੋਰ ਵੱਡਾ ਨੁਕਸਾਨ ਕਰਾ ਕੇ ਸਮਝੋਗੇ ਫਿਰ ਬਹੁਤ ਲੇਟ ਹੋ ਜੂਗੇ ਇੱਥੇ ਰਹਿਣੇ ਇੱਥੇ ਜੀਉਣਾ ਮਰਨਾ ਇੱਥੇ ਕੇ ਜੀਵਨ ਵਾਲੇ ਕੋਈ ਨਹੀਂ ਰਹਾ ਇੱਥੇ ਜੀਉਣਾ ਆ ਕਾਂਗਰਸੀਆਂ ਨੇ ਤੇ ਲਿਆ ਹੁਣ ਤਾਂ ਹੁਕਮ ਦਿੱਲੀੋਂ ਆਉਂਦੇ ਆ ਜੇ ਕੰਮ ਤੇ ਖਿਡਾਰੀ ਆਏ ਤੋ Rajasthan ਨੂੰ ਮਨਜ਼ੂਰ ਐਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ 10 ਸਾਲ ਖਰਾਬ ਕਰ ਲਈ ਆਪਣਾ ਆਜਾ ਜਿੰਨੀ ਛੋਣ ਹੈ ਸਾਰੀ ਨਿਗਾਹ ਪੰਜਾਬ ਦੀ ਅੱਗੇ ਮੱਝ ਹੈ ਸਾਰੀਆਂ ਨਿਗਾਹ ਤੁਹਾਡੇ ਤੇ ਹੈ ਤੁਸੀਂ ਮੋੜਾ ਪਾ ਕੇ ਆਪਣੀ ਕੌਮ ਨੂੰ ਤਕੜਾ ਕਰ ਸਕਦੇ ਹੋ ਕੱਠੇ ਉੱਠ ਇੱਕ ਝੰਡੇ ਥੱਲੇ ਆਂਦੇ ਝੰਡੇ ਥੱਲੇ ਕੱਟੇ ਹੋ ਜੇ ਐਕ ਤੋਂ ਨੁਕਸਾਨ ਖਾਗੇ ਤੇ ਫਿਰ ਜਿਵੇਂ ਹੁਣ ਹੜਾਏ ਨੂੰ ਸਾਰੀ ਪੰਜਾਬੀ ਡੋਪ ਜਾਣਾ ਚਾਹੀਦਾ ਹੁਣ ਜਿਹੜੇ ਸਾਡੇ ਮੀਤਵਾਰ ਹੈ ਪ੍ਰਿੰਸੀਪਲ ਸਾਹਿਬ ਧਰਵਾਦ ਦੇਖੋ ਇਸ ਲੜਾਈ ਵਿੱਚ ਮੈਂ ਤੁਹਾਨੂੰ ਦੱਸਣਾ ਮੈਂ ਦੇਖ ਰਿਹਾ ਸੀ ਇੱਕ ਪਾਸੇ ਪੰਥ ਦਾ ਗਦਾਰ ਹੈ ਹੈ ਇੱਕ ਪਾਸੇ ਧਰਮ ਖੋਜੀ ਪਰਵਾਹ ਹੈ ਤੋਂ ਮੇਲ ਹੈ ਇੱਕ ਪਾਸੇ ਹੋਣਾ ਚਾਹੀਦਾ ਸਾਰਾ ਦੁਨੀਆ ਦੱਸ ਦੀ ਕਿ ਗਰਦਾਰਾਂ ਨੂੰ ਕਿਤੇ ਪਾਕਿਸਤਾਨੀ ਕਸਾਣਾ ਜਿਹੜੇ ਬੰਦੇ ਨੇ ਸਾਰੇ ਐਲਪ੍ਰਸ ਦੀ ਟੀਮ ਦੀ ਸਾਰਾ ਕੁਝ ਕੀਤਾ ਬਸ ਦੋ ਗੱਲ ਮੈਨਾਂ ਕਰਦੇ ਜਿਹੜਾ ਬੰਦਾ ਦੋ ਗੱਲ ਮੈਨਾਂ ਕਰਕੇ ਭੱਜ ਸਕਦਾ ਕੌਮ ਦੇ ਪੱਤੇ ਜਿਹੜਾ ਬੰਦਾ ਸਕਦਾ ਉਹਦਾ ਕੀ ਕਰੇ ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਇੱਕ ਇੱਕ ਵੋਟ ਚਾਹੀਦੀ ਆ ਤੁਹਾਡਾ ਨਗਰ ਮੈਂ ਦੇਖ ਹੀ ਲਿਆ ਮੈਂ ਕਹਿੰਦਾ ਜੇ ਤੋ ਪੂਰਾ ਨਗਰ ਤੁਸੀਂ ਸਾਰੇ ਨਗਰ ਨਾ ਰਹੀ ਫੈਲ ਗੇ ਤਰੰਤਰੰ ਹੱਕੇ ਚ ਢੇਰੀ ਜਹਾਜ਼ ਉੱਪਰ ਪਾਇਦਾ ਨਾ ਬੋਲ ਪਿੰਡਾਂ ਤੇ ਪਿੰਡਾਂ ਫੈਸਲਾ ਕਰ ਲੋ ਕਿ ਅਸੀਂ ਇਕੱਲੇ ਖਾਲਸਾ ਕਮ ਦੀ ਪਾਰਟੀ ਪੰਜਾਬ ਦੀ ਆਪਣੇ ਕੌਮ ਦੀ ਜੱਦੇ ਮਜ਼ਦੂਰ ਨੂੰ ਰੱਖੂਆ ਹੋਰ ਕਿਤੇ ਨਹੀਂ ਲੱਗੀ ਸੇ ਦਾਨੀ ਲੱਗਣ ਦੇ ਨਾਲ ਬੋਲ ਨੇ ਕਰੇ ਆ 1.5 ਸਾਲ ਰਹਿ ਗਿਆ ਫਿਰ ਤੋਂ ਕੌਮ ਦੀ ਪਾਰਟੀ ਨੂੰ ਸੇਵਾ ਮਿਲੇ ਮੈਂ ਜਦੋਂ ਪਹਿਲਾ ਕੰਮ ਕਰੂੰਗਾ ਜਿੰਨੇ ਆਪਣੇ ਦਰਿਆ ਸਾਰਿਆਂ ਦੇ ਪੱਕੇ ਸੀਮਣ ਦੇ ਪੰਧ ਬਣਾਈ ਜਾਣਗੇ ਪੱਕਾ ਰਾਹ ਦਾ ਖੁਦ ਮੈਂ ਪਸਾਕਾਂ ਦਾ ਕੀਤਾ ਸੀ ਜਦ ਬਿਲੀ ਪੂਰੀ ਕੀਤੀ ਸੀ ਤਾਂ ਮੈਨੂੰ ਜਦ ਮੈਂ ਕਹਾਂ ਸਦਾ ਬਿਲੀ ਪੂਰੀ ਕਰ ਤੋਂ ਲੋਕੀ ਕਹਿੰਦੇ ਕਾਂਗਰਸੀ ਆਈ ਪਈ ਜਾਂਦਾ ਅੱਜ ਤੱਕ ਮੈਂ ਜੋ ਕਿਹਾ ਮੈਂ ਪੂਰਾ ਕੀਤਾ ਹੈ ਮੈਨੂੰ ਕਹਿੰਦੇ ਸੀ ਇੰਨੀਆਂ ਸਰਕਾਰਾਂ ਤੋਂ ਮਾਰਦੇ ਤੇ ਸੀਮਨ ਦੀਆਂ ਕੰਨੀਆਂ ਫਲਾਕ ਕਰਦੀਆਂ ਨਹੀਂ ਮੈਂ ਤਾਂ ਪਾਣੀ ਵਾਲੀ ਕੱਸ ਵੀ ਚਲਾਦੀ ਸੀ ਮਾਣ ਦੱਸਦਾ ਆ ਜਿੰਨੇ ਨੁਕਸਾਨ ਹੁੰਦਾ ਆਪਣੇ ਕਿਸਾਨਾਂ ਦਾ ਪਿੰਡਾਂ ਦੇ ਪਿੰਡ ਤੋਂ ਬਾਹਰ ਹੋ ਰਿਹਾ ਮੈਂ ਤੁਹਾਨੂੰ ਸਾਰੇ ਪੰਜਾਬ ਨੂੰ ਮੈਂ ਬੋਲਾ ਕਦਮ ਮੇਰੀ ਅਗਰਮ ਦੀ ਬੋਲ ਕਰ ਲਿਓ ਜਿੰਨੇ ਦੀ ਸਰਕਾਰ ਆ ਗਈ ਸਾਢੇ 10 ਸਾਢੇ ਅੰਦਰ ਮਾਚਲ ਤੋਂ ਲੈ ਕੇ ਪਾਕਿਸਤਾਨ ਤੱਕ ਜਿੱਲੇ ਅੰਧਿਆ ਆਪਣੀ ਸਾਰੇ ਨੂੰ ਚੈਨਲ ਕਰਕੇ ਪੱਕੇ ਜਿਵੇਂ ਸੀਮਨ ਡੈਮ ਮੰਗੇ ਕੋ ਸਾਰਾ ਡੈਮਿਕਰਨ ਰਚਿਤ ਕਰਦਾ ਨੇ ਉਹ ਸੋਹਰਾ 6-7 ਹਜ਼ਾਰ ਕਰੋੜ ਲੱਗਣਾ ਕੋਈ ਸਰਕਾਰਾਂ ਪਾਸੇ ਵਢੀ ਕਰੀ ਸੋਚ ਵਢੀ ਨੂੰ ਕਹੀ ਦੀ ਬਾਕੀ ਜਿਹੜੀਆਂ ਜੜੀਆਂ ਹੋਂ ਦਾ ਦੇਖਿਆ ਸਕੀਮਾ ਹੈ ਗਰੀਬਾਂ ਵਾਸਤੇ 800000 ਪੈਨਸ਼ਨ ਸਾਜਾ ਭੰਦਾ ਉਸੇ ਦਿਨ ਚੱਲਦਾ ਆਰੇ ਬੁਰਗ ਤੁਹਾਡੇ ਕੋਲੇ ਕਿਸੇ ਕੋਲੇ ਟਿਊਬਲ ਕਨੈਕਸ਼ਨ ਨਹੀਂ ਕਿਸੇ ਕੋਲੇ ਹੈ ਹੈਗੇ ਸਾਰੇ ਕੋਲੇ ਜਿੰਨਾਂ ਕੋਲੇ ਨਹੀਂ ਹੈ ਪਹਿਲੇ ਦਿਨ ਹੀ ਸਾਰੇ ਕੋਲ ਸਾਰਿਆਂ ਨੂੰ ਇੱਕ ਟਿਊਬਲ ਕਨੈਕਸ਼ਨ ਅਸੀਂ ਦੇਵਾਂਗੇ ਮੈਂ ਨਾ ਕਹਿੰਦਾ ਪਾ ਤੁਸੀਂ ਜਾਣਦੇ ਹੋ ਅਕਾਲੀ ਦਮ ਸਰਕਾਰ ਦਾ ਮਤਲਬ ਕੀ ਹੈ ਰਾਜ ਛੋਟਾ ਹੋਣਾ ਹੈ ਪੰਜਾਬ ਦੇ ਖਜ਼ਾਨੇ ਦਾ ਮੂੰਹ ਛੋਟੇ ਪਿੰਡਾਂ ਦਾ ਹੋਣਾ ਹੈ ਇਹਨਾਂ ਨੂੰ ਨਹੀਂ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ

ਬਰਸਾਤ ਬਹੁਤ ਜਿਆਦੀ ਪੈ ਗਈ ਹੈ ਮਾਚਨ ਪਾਣੀ ਬਹੁਤ ਆ ਰਿਹਾ ਹੈ ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਆਪਾਂ ਆਪਣੇ ਲੋਕਾਂ ਦੀ ਮਦਦ ਕਰੀਏ ਜੀ ਦਾ ਕੁਝ ਜਿੰਨਾ ਵੀ ਸਾਧਨ ਹੈ ਮੈਂ ਇਕਾਲੀ ਦਲ ਦੇ ਲੀਡਰਸ਼ਿਪ ਤੇ ਵਰਕਰਾਂ ਨੂੰ ਤਾਂ ਕਹਿ ਵੀ ਦਿੱਤਾ ਹੈ ਕਿ ਜਿੱਥੇ ਕੋਈ ਟਰੈਕਟਰ ਦੀ ਲੋੜ ਹੈ ਕਿਸੇ ਕੋਈ ਜੀਸੀਬੀ ਲੋੜ ਹੈ ਜੋ ਵੀ ਲੋੜ ਹੈ ਪਰ ਦੁੱਖ ਇਸ ਗੱਲ ਦਾ ਹੈ ਸਰਕਾਰ ਹੈ ਨਹੀਂ ਇੱਥੇ ਭਗਵਾਨਤਮਾਨ ਛੁੱਟੀਆਂ ਮਨਾਉਣ ਦੇ ਮਲਾਡੂ ਬੈਠਾ ਹੈ ਏਹ ਜਾਂ ਨਲਾਇਕ ਮੁੱਖ ਮੰਤਰੀ ਮੈਂ ਜ਼ਿੰਦਗੀ ਚ ਨਹੀਂ ਦੇਖਿਆ ਸ਼ਰਮ ਆਉਂਦੀ ਹੈ ਕਹਿੰਦੇ ਇਹ ਸਾਡਾ ਮੁੱਖ ਮੰਤਰੀ ਹੈ